ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani, ਮੈਂ ਜਤਿੰਦਰ ਸਿੰਘ ਖਹਿਰਾ। ਚੰਡੀਗੜ੍ਹ ਦੇ ਵਿੱਚ ਗ੍ਰੇਨਾਈਟ ਹਮਲੇ ਦੀਆਂ ਗੱਲਾਂ ਪੂਰੀ ਦੁਨੀਆ ਦੇ ਵਿੱਚ ਹੋ ਰਹੀਆਂ ਨੇ, ਕਿਉਂਕਿ ਪੰਜਾਬ ਦੀ ਕੈਪੀਟਲ ਹੈ ਔਰ ਹਰਿਆਣਾ ਦਾ ਇੱਥੇ ਸੈਕਟਰੀਏਟ ਹੈ। ਸੋ ਇਸ ਕਰਕੇ ਇਸ ਵੀ ਇੰਪੋਰਟੈਂਟ ਹੈ ਕਿ ਦਸ ਸੈਕਟਰ ਦੇ ਵਿੱਚ ਕੋਈ ਗ੍ਰੇਨਾਈਟ ਹਮਲਾ ਕਰਦਾ ਹੈ, ਉਹ ਆਇਆ ਕਿੱਦਾਂ, ਕਿਵੇਂ ਇਹ ਸਭ ਕੁਝ ਹੋਇਆ, ਇਹ ਸਭ ਕੁਝ ਤੁਹਾਨੂੰ ਦੱਸਾਂਗੇ। ਦਰਅਸਲ ਇਹਦੀਆਂ ਤਾਰਾਂ ਅਮਰੀਕਾ ਤੇ ਪਾਕਿਸਤਾਨ ਦੇ ਵਿੱਚ ਬੈਠੇ ਦੋ ਗੈਂਗਸਟਰਾਂ ਦੇ ਨਾਲ ਜੁੜਦੀਆਂ ਨੇ। ਗੈਂਗਸਟਰ ਹਰਵਿੰਦਰ ਰਿੰਦਾ, ਜਿਹਨੇ ਇਹ ਪੂਰਾ ਕੰਮ ਕਰਵਾਇਆ ਹੈਪੀ ਪਸ਼ੀਆ ਦੇ ਥਰੂ। ਹੈਪੀ ਪਸ਼ੀਆ ਵੀ ਗੈਂਗਸਟਰ ਹੈ ਔਰ ਯੂ ਐਸ ਦੇ ਵਿੱਚ ਬੇਸ ਹੈ ਔਰ ਹੈਪੀ ਪਸ਼ੀਆ ਨੇ ਅੱਗੋਂ ਆਪਣੇ ਗੁਰਗੇ ਇਸ ਕੰਮ ਦੇ ਉੱਤੇ ਲਾਤੇ। ਗੁਰਗੇ ਵੀ ਕਾਹਦਾ, ਅਣਜਾਣ ਜਿਹੇ ਮੁੰਡੇ ਲਾਏ ਨੇ ਔਰ ਉਹ ਮੁੰਡੇ ਕੀ ਕਰਦੇ ਸੀਗੇ, ਸਾਰਾ ਕੁਝ ਅੱਜ ਰਿਵੀਲ ਹੋ ਗਿਆ। ਪੰਜਾਬ ਡੀਜੀਪੀ ਗੌਰਵ ਯਾਦਵ ਨੇ ਇੱਕ ਪ੍ਰੈਸ ਕਾਨਫਰੰਸ, ਇੱਕ ਰਿਪੋਰਟ ਦੇ ਵਿੱਚ ਇਹ ਸਾਰਾ ਕੁਝ ਕਿਹਾ।
ਹਾਲ ਦੇ ਵਿੱਚ ਅ, ਚੰਡੀਗੜ੍ਹ ਦੇ ਗ੍ਰਨੇਡ ਬਲਾਸਟ ਕੇਸ ਦੇ ਵਿੱਚ ਇੱਕ ਇੰਪੋਰਟੈਂਟ ਬ੍ਰੇਕਥਰੂ ਅਚੀਵ ਹੋਈ ਹੈ, ਜਦੋਂ ਪੰਜਾਬ ਪੁਲਿਸ ਨੇ in a joint operation with central agencies Rohan Masih ਨੂੰ ਗ੍ਰਿਫਤਾਰ ਕੀਤਾ ਹੈਗਾ, ਜੇ he is the one of the two main perpetrators of the grenade blast। ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਅ, ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ, ਜਿਸ ਨੇ ਯੂਐਸ ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਸ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ। ਤੇ ਅ, ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ investigations are ongoing in a joint manner by Chandigarh Police, Punjab Police and central agencies। ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਨੂੰ ਸਿਕਿਉਰ ਕਰਨ ਦੇ ਕੀਤੇ ਜਾ ਰਹੇ।
ਤਾਂ ਤੁਸੀਂ ਸੁਣਿਆ, ਗੌਰਵ ਯਾਦਵ ਹੁਣਾਂ ਨੇ ਇਸ ਪੂਰੀ ਰਿਪੋਰਟ ਦੇ ਵਿੱਚ ਇਹ ਕਿਹਾ ਕਿ ਇਹ ਦੋ ਬੰਦੇ ਸੀਗੇ ਜਿਹੜੇ ਕਿ ਤਰਤਾਲੀ ਦੇ ਬੱਸ ਸਟੈਂਡ ਤੋਂ ਇੱਕ ਆਟੋ 'ਚ ਬੈਠਦੇ ਨੇ ਔਰ ਆਟੋ 'ਚ ਬੈਠ ਕੇ ਉਹ ਪਹਿਲਾਂ ਜਿਹੜਾ ਕਿਸਾਨ ਭਵਨ ਪਹੁੰਚਦੇ ਨੇ, ਉੱਥੋਂ ਮਟਕਾ ਚੌਂਕ ਤੇ ਫਿਰ ਦਸ ਸੈਕਟਰ ਦੇ ਵਿੱਚ ਉਸ ਕੋਠੀ ਤੇ ਪਹੁੰਚਦੇ ਨੇ ਜਿੱਥੇ ਕਿ ਕੋਈ ਪੁਰਾਣਾ ਰਿਟਾਇਰਡ ਪੁਲਿਸ ਆਫੀਸਰ ਰਹਿੰਦਾ ਸੀਗਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਸ ਨੇ ਇੱਕ ਕੋਠੀ ਵੇਚ ਦਿੱਤੀ ਹੈ ਤੇ ਹੁਣ ਇੱਥੇ ਹਿਮਾਚਲ ਤੋਂ ਰਿਟਾਇਰਡ ਪ੍ਰਿੰਸੀਪਲ ਰਹਿ ਰਿਹਾ ਹੈ ਔਰ ਉਹ ਪ੍ਰਿੰਸੀਪਲ ਨੂੰ ਪਤਾ ਹੀ ਨਹੀਂ ਸੀ ਉਹਦੇ ਨਾਲ ਹੋ ਕੀ ਰਿਹਾ, ਕਿਵੇਂ ਹੋਣਾ ਹੈ ਸਭ ਕੁਝ। ਕਿਉਂਕਿ ਜੇ ਹੈਪੀ ਪਸ਼ੀਆ ਦੀ ਗੱਲ ਕੀਤੀ ਜਾਵੇ ਤੇ ਹੈਪੀ ਪਸ਼ੀਆ ਨੇ ਇਸ ਕੰਮ ਦੇ ਲਈ ਦੋ ਮੁੰਡੇ ਹਾਇਰ ਕੀਤੇ ਸੀਗੇ। ਇੱਕ ਤਾਂ ਮੁੰਡਾ ਜਿਹੜਾ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਰੋਹਨ ਮਸੀਹ, ਤੇ ਦੂਸਰਾ ਵਿਸ਼ਾਲ ਜਿਹੜਾ ਡੇਰਾ ਬੱਸੀ ਤੋਂ ਹੈ, ਅਜੇ ਤੱਕ ਉਹ ਗ੍ਰਿਫਤ ਤੋਂ ਬਾਹਰ ਹੈ। ਰੋਹਨ ਮਸੀਹ ਦੱਸਦਾ ਹੈ ਕਿ ਉਸ ਦੀ ਡੀਲ ਜਿਹੜੀ ਹੈ ਪੰਜ ਲੱਖ ਤੇ ਹੋਈ ਹੈ। ਉਹ ਪੇਸ਼ਾ ਤੋਂ ਲੱਕੜ ਦਾ ਕੰਮ ਕਰਦਾ ਹੈ, ਘਰ 'ਚ ਗਰੀਬੀ ਹੋਣ ਕਰਕੇ ਉਸ ਨੂੰ ਕਾਲ ਆਉਂਦਾ ਆ, ਜਿਵੇਂ ਕਿਸੇ ਤਰੀਕੇ ਦੇ ਨਾਲ ਉਹਨੂੰ ਟਰੇਸ ਕੀਤਾ। ਹਾਲਾਂਕਿ ਪੁਲਿਸ ਨੇ ਮਨਿਊਟ ਡਿਟੇਲਸ ਜਿਹੜੀਆਂ ਨੇ ਉਹ ਸਾਂਝੀਆਂ ਨਹੀਂ ਕੀਤੀਆਂ, ਪਰ ਉਸ ਨੂੰ ਕਾਲ ਆਉਂਦਾ ਆ ਔਰ ਉਹਨੂੰ ਕਹਿੰਦੇ ਆ ਕਿ ਤੈਨੂੰ ਕਰਜ਼ਾ ਜਿਹੜਾ ਤੇਰਾ ਉਹ ਚੁਕਾ ਦਾਂਗੇ, ਤੈਨੂੰ ਰਾਤੋਂ ਰਾਤ ਸਭ ਕੁਝ ਤੇਰਾ ਸੈੱਟ ਕਰ ਦਾਂਗੇ। ਉਸ ਤੋਂ ਬਾਅਦ ਕੀ ਸੀ, ਉਹ ਮੁੰਡਾ ਫਸ ਗਿਆ ਔਰ ਜਿਹੜੀ ਤਰਤਾਲੀ ਤੋਂ ਇਹਨਾਂ ਨੇ ਆਟੋ ਫੜੀ, ਉਹ ਆਟੋ ਡਰਾਈਵਰ ਵੀ ਦੱਸਦਾ ਕਿ ਆਪਸ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਹੋ ਰਹੀਆਂ ਸੀ, ਕੋਈ ਵੱਡੀ ਗੱਲ ਨਹੀਂ ਇਹ ਕਰ ਰਹੇ ਸੀਗੇ। ਫਿਰ ਇਸੇ ਹਿਸਾਬ ਦੇ ਨਾਲ ਇਹ ਬਲਾਸਟ ਨੂੰ ਅੰਜਾਮ ਦਿੰਦੇ ਨੇ ਔਰ ਕਹਿੰਦਾ ਕਿ ਪੰਜ ਲੱਖ ਦੇ ਵਿੱਚ ਗੱਲ ਹੋਈ ਸੀ, ਵੀਹ ਹਜ਼ਾਰ ਐਡਵਾਂਸ ਦਿੱਤਾ ਗਿਆ ਮੈਨੂੰ ਔਰ ਸਾਡਾ ਪਲਾਨ ਸੀਗਾ ਕਿ ਬਲਾਸਟ ਕਰਕੇ ਜੰਮੂ ਕਸ਼ਮੀਰ ਚਲੇ ਜਾਣਾ। ਇਹ ਸਾਰਾ ਐਪੀਸੋਡ ਹੁੰਦਾ ਆ ਔਰ ਉਸ ਤੋਂ ਬਾਅਦ ਇਹ ਪਲਾਨ ਦੇ ਅਕੋਰਡਿੰਗ ਅੰਮ੍ਰਿਤਸਰ ਜਾਣਾ, ਪਰ ਅਨਫੋਰਚੂਨੇਟਲੀ ਜਿਹੜਾ ਮਸੀਹ ਹੈ, ਯਾਨੀ ਕਿ ਰੋਹਨ ਮਸੀਹ, ਉਸ ਨੂੰ ਖੰਨਾ ਆਉਣਾ ਪੈਂਦਾ ਕਿਸੇ ਕੰਮ ਦੇ ਬਾਅਦ। ਦੁਬਾਰਾ ਤੋਂ ਉਹ ਜਲੰਧਰ ਵਾਇਆ ਅੰਮ੍ਰਿਤਸਰ ਪਹੁੰਚਦਾ ਆ ਔਰ ਉੱਥੇ ਕਿਸੇ ਹੋਟਲ 'ਚ ਰੁਕ ਜਾਂਦਾ ਹੈ, ਪਰ ਜਦੋਂ ਹੋਟਲ ਤੋਂ ਬਾਹਰ ਆਉਂਦਾ ਹੈ ਤੇ ਪੰਜਾਬ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਹੁਣ ਗੱਲ ਇਹ ਹੈ ਕਿ ਰੋਹਨ ਦੀ ਇੱਕ ਵੱਡੀ ਸਟੇਟਮੈਂਟ ਹੈ। ਰੋਹਨ ਕਹਿੰਦਾ ਹੈ ਕਿ ਜਿਹੜਾ ਉਸ ਨੂੰ ਸਮਾਨ, ਯਾਨੀ ਕਿ ਐਕਸਪਲੋਸਿਵ ਸਮਾਨ ਜਿਹੜਾ ਪ੍ਰਾਪਤ ਹੋਇਆ, ਜਿਹਨੂੰ ਗ੍ਰੇਨਾਈਟ ਕਹਿੰਦੇ ਨੇ, ਉਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਇਆ। ਦੂਸਰੇ ਬੰਨੇ ਉਹ ਕਹਿੰਦਾ ਕਿ ਜਿਹੜੀ ਗਨ ਹੈ ਉਹ ਵੀ ਪਾਕਿਸਤਾਨ ਤੋਂ ਡਰੋਨ ਜ਼ਰੀਏ ਆਈ ਹੈ। ਪੰਜਾਹ ਕਿਲੋਮੀਟਰ ਤੱਕ ਇੱਥੇ ਬੀ ਐਸ ਐਫ ਹੈ, ਪੰਜਾਬ ਦੀ ਪੁਲਿਸ ਦਾ ਇੰਟੈਲੀਜੈਂਸ ਹੈ, ਬਹੁਤ ਸਾਰੀਆਂ ਹੋਰ ਏਜੰਸੀਜ਼ ਨੇ। ਕੀ ਇਹ ਸਾਰਾ ਕੁਝ ਫੇਲ ਹੈ? ਕਿਉਂਕਿ ਪਤਾ ਨਹੀਂ ਲੱਗਿਆ ਜਦੋਂ ਸਭ ਕੁਝ ਹੋਇਆ। ਇਹ ਬਲਾਸਟ ਇੰਨਾ ਸਟਰੋਂਗ ਸੀਗਾ ਕਿ ਉਸ ਦਸ ਸੈਕਟਰ ਦੇ ਘਰ ਦੇ ਥਰਡ ਫਸਟ ਫਲੋਰ, ਯਾਨੀ ਕਿ ਗਰਾਊਂਡ ਫਲੋਰ ਔਰ ਜਿਹੜਾ ਉਹਦਾ ਫਲੋਰ ਹੈ, ਫਸਟ ਫਲੋਰ ਹੈ, ਉਹਦੇ ਸ਼ੀਸ਼ੇ ਤੱਕ ਟੁੱਟ ਗਏ। ਤੁਸੀਂ ਅੰਦਾਜ਼ਾ ਲਾਓ ਕਿ ਕਿੱਡਾ ਤਕੜਾ ਬਲਾਸਟ ਹੋ ਸਕਦਾ ਹੈ। ਔਰ ਫਿਲਹਾਲ ਕਿਉਂਕਿ ਉਸ ਸਮੇਂ ਜਿਹੜਾ ਪ੍ਰਿੰਸੀਪਲ ਸੀ, ਉਹਦਾ ਮੁੰਡਾ ਜਿਹੜਾ ਉਹਨੂੰ ਮਿਲਣ ਆਇਆ ਸੀਗਾ, ਉਹਦੇ ਉਹਨੇ ਵੀ ਮੀਡੀਆ ਦੇ ਵਿੱਚ ਆ ਕੇ ਸਟੇਟਮੈਂਟ ਦਿੱਤੀ ਹੈ। ਉਹ ਕੀ ਕਹਿੰਦੇ ਨੇ, ਉਹ ਵੀ ਸੁਣਾਉਂਦੇ ਹਾਂ ਤੁਹਾਨੂੰ।
यहाँ पे मेरे फादर इसके बिल्डिंग के ओनर हैं, तो मैं इनके साथ ही रह रहा हूँ आजकल।
जी जी।
सो
कल क्या इंस्टीट्यूट इंसिडेंट हुआ, कितने बजे हुआ?
कल कल शाम को तकरीबन छः बजे एक ऑटो में आदमी निकल के आया है हमारी तरफ, गेट की तरफ। मैं हम बैठे हुए थे यहाँ पे, तो उसने एक हाथ में कपड़े में रैप्ड कोई पैकेट समझ, मैं समझा कोरियर है वो, बट वो कोरियर नहीं था because उसने हर्ल किया हमारी तरफ, फेंका। तो फेंकने के बाद मैंने उसको चैलेंज किया भी क्या है, तो वो जब गिरा तब तक मैं यहाँ पहुँचा और वो ब्लास्ट हो गया।
हम्म
तो मैंने सोचा था पहले कि कोई टोना टोटका कोई कर रहा है, फेंक रहा है ये, मतलब I could never imagine कि ये ग्रेनेड हो सकती है, कभी ऐसे सोचा नहीं था। सो वो हुआ। फिर उसके बाद मैं फादर को चेक ऑन किया, फादर ठीक थे।
हम्म
सो उसके बाद मैं एकदम दौड़ा उसके पीछे, जितनी देर तब तक वो आगे स्ट्रीट के कॉर्नर पे पहुंच चुका था।
हम्म।
तो मैं तो पैदल ही था जी, यहाँ से एकदम से दौड़ा तो तो आगे जाके कॉर्नर में जाके मैंने किसी से लिफ्ट ली, फिर बात नहीं बनी, वो निकल चुका था तब तक।
आप कैसे पैदल दौड़े, गाड़ी के साथ?
मतलब टाइम लॉस हो गया था क्योंकि मैं फादर को चेक ऑन करने गया हूँ, वापस आया हूँ उसमें।
तो यहाँ आप फादर साहब और आप दोनों बैठे थे, और घर में कौन कौन था अंदर?
जी, मेरी वाइफ।
जी। तो उसके बाद क्या हुआ फिर, अ, यहाँ कैसे ब्लास्ट, कितना तेज ब्लास्ट था क्या?
हाँ, फिर मैं काफ़ी ज़बरदस्त ब्लास्ट था जी ये तो। क्रेटर यहाँ पे एक फुट डूंगा क्रेटर है, शीशे सारे स्मैश हो गए, पड़ोसियों के भी स्मैश हो चुके हैं, हमारे भी हो चुके हैं।
हम्म। किसी को और कोई दिक्कत, आपको इंजरी या किसी परिवार में?
नहीं, इंजरी लकीली नहीं है that way.
आप कहाँ रह रहे हैं अभी?
यहीं रह रहा हूँ।
नहीं, वैसे बेसिकली आप बताया जाए कि आप विदेश में रहते हैं आप वैसे?
हाँ, मैं ऑस्ट्रेलिया रहता हूँ।
जी।
तो
अ, तो अ, क्या लग रहा है, किसी से कोई दुश्मनी थी या कैसे किसी?
मैं ऐसा मेरे जहन में तो कोई ऐसी चीज़ है नहीं जी दूर दूर तक, ना मेरे फैमिली की कोई दुश्मनी किसी।
प्रशासन की कैसी कार्रवाई, कैसा सपोर्ट मिला, कौन कौन सी सर, कौन कौन सी एजेंसीज अभी तक आके जा चुकी हैं?
बढ़िया रहा जी, वेरी सपोर्टिव। अब मुझे तो मालूम नहीं जी कौन कौन सी हैं, कल काफ़ी।
मतलब पूरा चेकआउट किया जा रहा है प्रशासन द्वारा आपके आप सहमत हैं?
हाँ जी हाँ जी काफ़ी। हाँ जी, जो पुलिस ऑफिसर्स थे, मैं तो उन्हीं से मिला हूँ। प्रशासन का मुझे आइडिया नहीं क्या है, मतलब जो पॉइंट ऑफ कॉन्टैक्ट तो पुलिस ऑफिशियल्स हैं, वो कोऑपरेटिव थे जी, अच्छे सपोर्टिव थे। हाँ जी।
हम्म। तो क्या माना, क्या क्या लग रहा है कि क्या क्यों
नहीं, ये तो मैं कुछ नहीं कह सकता जी अभी, मेरे मतलब this is beyond my brief.
ऐसा बताया जा रहा है कि आपके ऊपर कोई किराएदार रह रहे थे, उनको लेकर कुछ।
पहले वो पुरानी बात है जी।
हाँ जी, कौन रहते थे वैसे वो
वो ये थे, किसकी बात कर रहे हैं आप?
जो आपके किराएदार रहते थे जिनको लेकर?
अभी भी रहते हैं, इससे पहले और रहते थे, उससे पहले और रहते थे। तो ये जो डेढ़ एक साल पहले जो आप बता रहे हैं, कोई ये बात चल रही है पुलिस के कि वो रहते थे रिटायर्ड, तो वो कोई डेढ़ उनका मिस्टर चहल थे।
जी। क्या नाम था उनका? अच्छा, तो उनको लेकर ही ये बताया जा रहा है कि उसको ले-
तो अब पता नहीं जी, वो तो आपको पता होगा मीडिया में जो भी है, मतलब I can't say, but वो डेढ़ साल पहले तकरीबन यहाँ से छूट चुके थे।
तो पुलिस क्या आश्वासन दे रही है उनको पकड़ा जाएगा?
अब पता नहीं जी, मेरे को तो I am more worried about my father.
ਇਸ ਪੂਰੇ ਐਪੀਸੋਡ ਤੋਂ ਇਹ ਪਤਾ ਲੱਗਦਾ ਹੈ ਕਿ ਸੇਫਟੀ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ, ਪਰ ਕੀ ਜੇ ਇਹ ਸੇਫਟੀ ਹੋਈ ਹੋਵੇ ਨਾ, ਕਿਉਂਕਿ ਹੁਣ ਇਹ ਲੱਗਦਾ ਹੈ ਕਿ ਕੋਈ ਪੰਜਾਬ ਦੀ ਕੈਪੀਟਲ ਚ ਆਉਂਦਾ ਹੈ, ਗ੍ਰੇਨਾਈਟ ਹਮਲਾ ਕਰਦਾ ਹੈ, ਉਹਦਾ ਕੁਝ ਵਿਗਾੜਿਆ ਨਹੀਂ ਜਾ ਰਿਹਾ, ਕਿਉਂਕਿ ਹਜੇ ਵੀ ਹਰਵਿੰਦਰ ਰਿੰਦਾ ਤੇ ਹੈਪੀ ਪਸ਼ੀਆ ਜਿਹੜੇ ਕਿ ਦੋਹੇ ਪੰਜਾਬ ਤੋਂ ਬਾਹਰ ਨੇ, ਉਹਨਾਂ ਦਾ ਕੁਝ ਵਿਗਾੜਿਆ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਨੇ ਆਪਣੇ ਇੱਥੇ ਗੁਰਗੇ ਰੱਖੇ ਨੇ, ਮੁੰਡੇ ਕੁੜੀਆਂ ਫਸਾਉਂਦੇ ਨੇ ਤੇ ਉਹਨਾਂ ਤੋਂ ਕੰਮ ਕਰਾਉਂਦੇ ਨੇ। ਕਦੋਂ ਤੱਕ ਪੰਜਾਬ ਦੇ ਵਿੱਚ ਇਹ ਆਰਗੇਨਾਈਜ਼ਡ ਕ੍ਰਾਈਮ ਚੱਲਦਾ ਰਹੇਗਾ? ਕਿਉਂਕਿ ਇਹ ਗੈਂਗਸਟਰ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ।